ਪੰਜਾਬ ਸਰਕਾਰ
ਮੁਰਦਾਬਾਦ। ਕਿਸਾਨਾਂ ਦੇ ਕਾਤਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। BJP ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬੀਤੇ ਦਿਨੀ ਕਿਸਾਨੀ ਅੰਦੋਲਨ ਦੇ ਦੌਰਾਨ ਮੌਤ ਦੇ ਮੂੰਹ ਦੇ ਵਿੱਚ ਗਏ ਸ਼ੁਭਕਰਨ ਸਿੰਘ ਦੀ ਮੌਤ ਦਾ ਮਾਮਲਾ ਹੁਣ ਲਗਾਤਾਰ ਹੀ ਤੂਲ ਫੜਦਾ ਜਾ ਰਿਹਾ ਹੈ। ਕੁਝ ਸਮਾਜ ਸੇਵੀ ਲੋਕ ਜਿਹੜੇ ਨੇ ਉਹ ਅੱਜ ਨਾਅਰੇਬਾਜ਼ੀ ਕਰਦੇ ਹੋਏ ਨਜ਼ਰ ਆ ਰਹੇ ਹੈ। ਕਹਿ ਰਹੇ ਨੇ ਕਿ ਜਿਨ੍ਹਾਂ ਦੇ ਵੱਲੋਂ ਇਹ ਗੋਲੀਆਂ ਚਲਾਈਆਂ ਗਈਆਂ, ਉਹਨਾਂ ਦੇ ਉੱਤੇ ਮੁਕੱਦਮਾ ਦਰਜ ਹੋਵੇ, ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ। ਤੁਹਾਨੂੰ ਦੱਸ ਦਈਏ ਕਿ ਕਿਸਾਨੀ ਅੰਦੋਲਨ ਦਾ ਮੁੱਦਾ ਹੁਣ ਯੂਕੇ ਦੀ ਪਾਰਲੀਮੈਂਟ ਤੱਕ ਗੂੰਜ ਉੱਠਿਆ। ਸ਼ੁਭਕਰਨ ਸਿੰਘ ਦੀ ਮੌਤ ਨੂੰ ਲੈ ਕੇ ਜਿੱਥੇ ਵਿਦੇਸ਼ਾਂ ਦੇ ਵਿੱਚ ਕਾਫੀ ਜ਼ਿਆਦਾ ਗੁੱਸਾ ਪਾਇਆ ਜਾ ਰਿਹਾ, ਉੱਥੇ ਹੀ ਪੰਜਾਬ ਦੀਆਂ ਕੁਝ ਸਮਾਜ ਸੇਵੀ ਸੰਸਥਾ ਅਤੇ ਲੋਕ ਜਿਹੜੇ ਨੇ ਸੜਕਾਂ ਦੇ ਉੱਤੇ ਨਿੱਤਰ ਚੁੱਕੇ ਆ ਤੇ ਨਾਅਰੇਬਾਜ਼ੀ ਕਰਨ ਲੱਗ ਪਏ। ਦੱਸ ਦਈਏ ਤੁਹਾਨੂੰ ਕਿ ਅੱਜ ਭਾਰਤੀ ਜਨਤਾ ਪਾਰਟੀ ਦੇ ਸੰਗਰੂਰ ਦਫ਼ਤਰ ਦੇ ਅੱਗੇ ਨਾਅਰੇਬਾਜ਼ੀ ਜਿਹੜੀ ਹੈ ਕੁਝ ਸਮਾਜ ਸੇਵੀ ਲੋਕਾਂ ਦੇ ਵੱਲੋਂ ਕੀਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਜੋ ਹਰਿਆਣਾ ਸਰਕਾਰ ਦੇ ਵੱਲੋਂ ਬਾਰਡਰਾਂ ਤੇ ਪੰਜਾਬ ਦੇ ਮੁੰਡੇ ਮਾਰੇ ਜਾ ਰਹੇ ਨੇ, ਖੱਟੜ ਸਰਕਾਰ ਤੇ ਇਸ ਕਰਕੇ ਪਰਚੇ ਦਰਜ ਹੋਣੇ ਚਾਹੀਦੇ ਹੈ। ਤਾਂ ਹੁਣ ਇਹਨਾਂ ਲੋਕਾਂ ਦੇ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਇਹ ਅਸੀਂ ਜੀ ਤਾਂ ਲਾ ਰਹੇ ਹਾਂ ਨਾਅਰੇ, ਜਿਹੜੀ ਇਹ ਨੌਜਵਾਨ ਕਿਸਾਨਾਂ ਦੀ ਮੌਤ ਹੋਈ ਹੈ, ਇਹ BJP ਦੇ ਤੇ ਮਤਲਬ ਪੰਜਾਬ ਸਰਕਾਰ ਦੇ ਕਾਰਨ ਹੋਈ ਹੈ। ਜਦ ਪੰਜਾਬ ਸਰਕਾਰ ਮਤਲਬ ਆ ਕੇ ਹਰਿਆਣੇ ਵਾਲੇ ਆਪਣੇ ਪੰਜਾਬ ਦੇ ਵਿੱਚ ਕਾਰਵਾਈ ਕਰ ਰਹੇ ਨੇ, ਮੁੰਡਿਆਂ ਨੂੰ ਮਾਰ ਰਹੇ ਨੇ, ਇਹ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਬਣਦੀ ਹੈ, ਆਪਦੀ ਪੁਲਿਸ ਲਾਉਣ ਦੀ ਜ਼ਿੰਮੇਵਾਰੀ ਬਣਦੀ ਹੈ, ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਆਪਦੀ ਰਾਖੀ ਦੀ। ਇਹ ਜਿਹੜਾ ਕੰਮ ਕਰਾ ਰਹੀ ਹੈ ਪੰਜਾਬ ਸਰਕਾਰ, ਬਿਲਕੁਲ ਸਿੱਧੇ ਸ਼ਬਦਾਂ ਦੇ ਵਿੱਚ ਕਰਾ ਰਹੀ ਹੈ, ਨਾਲ ਮਿਲ ਕੇ ਕਰਾ ਰਹੀ ਹੈ ਹਰਿਆਣਾ ਸਰਕਾਰ ਦੇ। ਇਹ ਮੁੰਡਿਆਂ ਦੀ ਜਿਹੜਿਆਂ ਦੀ ਉਹਨਾਂ ਦੀ ਜ਼ਿੰਦਗੀ ਦਾ ਮੁੜਨੀ ਨਹੀਂ, ਵਾਪਸ ਆਉਣੀ ਨਹੀਂ। ਹੁਣ ਜਿਹੜੇ ਕਿਸਾਨ ਆਪਦੇ ਹੱਕਾਂ ਨੂੰ ਜਾ ਰਹੇ ਨੇ, ਹੱਕਾਂ ਦੀ ਲੜਾਈ ਲੜ ਰਹੇ ਨੇ, ਲੜਾਈ ਲੜਦਿਆਂ ਨੂੰ ਵੀ ਉਹਨਾਂ ਦੀਆਂ ਬਸ ਗੋਲੀਆਂ ਦੇ ਨਾਲ ਉਹਨਾਂ ਨੂੰ ਮਾਰਿਆ ਗਿਆ। ਇਹ ਬਹੁਤ ਜ਼ੁਲਮ ਵੱਡਾ ਹੋਇਆ। ਇਹਦੇ ਲਈ ਅਸੀਂ ਸਰਕਾਰ ਦਾ ਵੀ ਵਿਰੋਧ ਕਰਦੇ ਹਾਂ, BJP ਦਾ ਵੀ ਪੂਰਾ ਵਿਰੋਧ ਕਰਦੇ ਹਾਂ ਵੀ ਇਹ ਜਾਣ ਬੁੱਝ ਕੇ ਪੰਜਾਬ ਸਰਕਾਰ ਵੀ BJP ਇਹ ਰਲ ਮਿਲ ਕੇ ਸਾਰੀ ਜਿਹੜੇ ਸਾਡੇ ਕਿਸਾਨਾਂ ਦੇ ਬੱਚਿਆਂ ਨੂੰ ਮਰਵਾ ਰਹੇ ਨੇ, ਇਹ ਜਾਣ ਬੁੱਝ ਕੇ ਗੋਲੀਆਂ ਚਲਵਾ।
ਜਿਸ ਤਰੀਕੇ ਨਾਲ ਉੱਥੇ ਪੰਜਾਬ ਆਪਣੇ ਪੰਜਾਬ ਦੇ ਕਿਸਾਨ ਜੋ ਆਪਣੇ ਹੱਕਾਂ ਦੇ ਲਈ, ਆਪਣੇ ਸਹੀ ਮੰਗਾਂ ਦੇ ਲਈ ਅੰਦੋਲਨ ਕਰ ਰਹੇ ਨੇ, ਜਿਸ ਤਰੀਕੇ ਨਾਲ ਉੱਥੇ ਬੰਬ, ਗੋਲੇ, ਗੋਲੀਆਂ ਉੱਤੇ ਦਾਗੀਆਂ ਜਾ ਰਹੀਆਂ ਨੇ। ਇੱਕ ਸਾਡਾ ਨੌਜਵਾਨ ਬਠਿੰਡੇ ਦਾ ਜੋ ਕੱਲ੍ਹ ਸ਼ਹੀਦ, ਪਰਸੋਂ ਸ਼ਹੀਦ ਹੋਇਆਗਾ, ਪਹਿਲਾਂ ਤਾਂ ਸਭ ਤੋਂ ਪਹਿਲਾਂ ਅਸੀਂ ਉਹਨੂੰ ਸ਼ਰਧਾਂਜਲੀ ਭੇਂਟ ਕਰਦੇ ਹਾਂ ਤੇ ਉਹ ਸ਼ਹੀਦ ਨੂੰ ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਖੱਟਰ ਸਰਕਾਰ ਦੇ ਖਿਲਾਫ ਹੋਣੀ ਚਾਹੀਦੀ ਹੈ। ਜੋ ਅੱਜ ਅੱਜ BJP ਦੇ ਸਰਕਾਰ ਦੇ ਖਿਲਾਫ ਜੋ ਪੰਜਾਬ ਦੇ ਕਿਸਾਨ ਜੋ ਆਪਣੀ ਸਹੀ ਮੰਗਾਂ ਦੇ ਲਈ ਲੜ ਰਹੇ ਨੇ, ਜੋ ਜਿਸ ਤਰੀਕੇ ਨਾਲ ਇਹਨਾਂ ਦੇ ਜਿਸ ਤਰੀਕੇ ਨਾਲ ਇਹਨਾਂ ਨੇ ਅੰਦੋਲਨ ਨੂੰ ਕੁਚਲਣ ਦੀ ਮਤਲਬ ਕਿ ਸਰਕਾਰ ਉਹ ਕੋਸ਼ਿਸ਼ ਕਰ ਰਹੀ ਆ, ਉੱਥੇ ਉਹ ਉਸ ਅੰਦੋਲਨ ਦੇ ਵਿੱਚ ਅਸੀਂ ਜਾ ਕੇ ਵੀ ਆਏ ਹਾਂ ਤੇ ਉਸ ਦੇ ਅਸੀਂ ਵਿਰੋਧ ਵਿਰੋਧ ਵੀ ਕਰਦੇ ਹਾਂ। ਅੱਜ BJP ਜਿਸ ਤਰੀਕੇ ਨਾਲ ਗੁੰਡਾਗਰਦੀ ਦੇ ਨਾਲ, ਜਿਸ ਤਰੀਕੇ ਨਾਲ ਜੋ ਕਾਤਲ ਪਾਰਟੀ, BJP ਕਾਤਲ ਪਾਰਟੀ ਜੋ ਕਿਸਾਨਾਂ ਦੇ ਸਹੀ ਮੰਗਾਂ ਨੂੰ, ਅੰਦੋਲਨ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਇਹ ਲੋਕਤੰਤਰ ਦਾ ਘਾਣ ਹੈ, ਇਹ ਬਿਲਕੁਲ ਲੋਕਤੰਤਰ ਦੀ ਹੱਤਿਆ ਇਹ ਕਰ ਰਹੀ ਹੈ। ਅਸੀਂ ਸਾਰੇ ਪੰਜਾਬ ਦੇ ਜੋ ਕਿਸਾਨ ਨੇ ਜਾਂ ਹੋਰ ਵੀ ਜਿਹੜੀਆਂ ਜਥੇਬੰਦੀਆਂ ਨਹੀਂ ਗਈਆਂ, ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਪੰਜਾਬ ਦੇ ਕਿਸਾਨ ਨੇ, ਜੋ ਪੰਜਾਬ ਦੇ ਓਪੋਜੀਸ਼ਨ ਪਾਰਟੀਆਂ ਦੇ ਹੋਰ ਸਾਰੇ ਲੀਡਰ ਇਸ ਕਿਸਾਨ ਅੰਦੋਲਨ ਦੇ ਵਿੱਚ, ਉਹਨਾਂ ਦਾ ਸਾਰੇ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ। ਇਹੀ ਅਸੀਂ ਅੱਜ BJP ਦਫ਼ਤਰ ਦੇ ਅੱਗੇ ਪ੍ਰੋਟੈਸਟ ਕਰਨ ਕਰਨਾ, ਵਿਰੋਧ ਕਰਨ ਆਏ ਇਹਨਾਂ ਦਾ, ਤਾਂ ਕਿ ਸਾਰੇ ਪੰਜਾਬ ਦੇ ਵਿੱਚ ਇਹਨਾਂ ਦਾ ਵਿਰੋਧ ਹੋ ਸਕੇ ਤੇ ਸਾਰੇ ਪੰਜਾਬ 'ਚ ਮੈਨੂੰ ਲੱਗਦਾ BJP ਦਫ਼ਤਰ ਦੀ ਸ਼ੁਰੂਆਤ ਅਸੀਂ ਕੀਤੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਆਉਣ ਵਾਲੇ BJP ਦੇ ਲੀਡਰਾਂ ਤੇ ਹੋਰ ਪਾਰਟੀਆਂ ਦੇ ਲੀਡਰਾਂ ਨੂੰ ਵੀ, ਜੋ ਅੱਜ ਕਿਸਾਨਾਂ ਦੇ ਨਾਲ ਨਹੀਂ ਖੜ ਸਕੇ, ਤਾਂ ਇਹਨਾਂ ਦਾ ਵਿਰੋਧ ਕਰੋ।
ਸੰਗਰੂਰ ਦੇ ਸਮੁੱਚੇ ਬੁੱਧੀਜੀਵ, ਸਾਡੇ ਵਕੀਲ ਸਾਹਿਬਾਨ, ਸਾਡੇ ਨੌਜਵਾਨ ਤੇ ਸਮਾਜ ਸੇਵੀ ਇਕੱਠੇ ਹੋ ਕੇ BJP ਦੇ ਜਿਹੜਾ ਹੈੱਡਕੁਆਟਰ ਦਾ ਇੱਥੇ ਦਫ਼ਤਰ ਬਣਿਆ ਹੋਇਆ ਹੈ, ਉਹਦੇ ਮੂਹਰੇ ਆ ਕੇ ਕਾਲੇ ਝੰਡੇ, BJP ਮੁਰਦਾਬਾਦ ਦੇ ਨਾਅਰੇ, ਜੋ ਕਿਸਾਨਾਂ ਨਾਲ ਟਕਰਾਏਗਾ ਚੂਰ ਚੂਰ ਹੋ ਜਾਏਗਾ, ਉਹ ਅਸੀਂ ਆਪਦੀ ਆਵਾਜ਼ ਬੁਲੰਦ ਕੀਤੀ ਹੈ। ਆਕਰੋਸ਼ ਜੋ ਸਾਡੇ ਵਿਰੋਧ ਹੈ ਉਹ ਅਸੀਂ ਪ੍ਰਗਟ ਕੀਤਾ। ਪਰ ਅੱਜ ਅਸੀਂ ਮੇਰੇ ਹੱਥ 'ਚ ਕਨਸਟੀਟਿਊਸ਼ਨ ਆਫ ਇੰਡੀਆ ਸੰਵਿਧਾਨ ਦੀ ਮੈਂ ਬੁੱਕ ਨਾਲ ਲੈ ਕੇ ਆਇਆ, ਜਿਹੜੇ ਸੰਵਿਧਾਨ ਦੀ ਰਾਖੀ ਲਈ ਅੱਜ ਅਸੀਂ ਸਮੁੱਚੇ ਸੰਗਰੂਰ ਦੇ ਸਾਰੇ ਵਰਗਾਂ ਨੂੰ, ਚਾਹੇ ਉਹ ਸਿਆਸੀ ਨੇ ਚਾਹੇ ਉਹ ਗੈਰ ਸਿਆਸੀ ਨੇ, ਉਹਨਾਂ ਨੂੰ ਅਪੀਲ ਕਰਦੇ ਵੀ ਤੁਸੀਂ ਵੀ ਆਓ। ਸਾਡੇ ਨੌਜਵਾਨਾਂ ਨੂੰ ਮਾਰ ਕੇ ਇਹ ਕੀ ਇਹ ਦੇਖਣਾ ਚਾਹੁੰਦੇ ਨੇ ਵੀ ਸਾਡਾ ਖੂਨ ਠੰਡਾ ਹੋਇਆ ਕਿ ਨਹੀਂ ਹੋਇਆ। ਪਰ ਅੱਜ ਅੱਜ ਇਹ ਸਾਡਾ ਜੇ ਮੋਰਚਾ ਹੈ, ਲਾਮਬੰਦੀ ਕਰਕੇ ਸਮੁੱਚੇ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਜਦੋਂ ਸਾਡੇ ਨੌਜਵਾਨਾਂ ਨੂੰ ਪੰਜਾਬ ਦਿਆਂ ਨੂੰ ਮਾਰ ਰਿਹਾ, ਇਹ ਕਿਰਪਾ ਕਰਕੇ ਇਹਨਾਂ ਦੀਆਂ ਜਿਹੜੀਆਂ ਪਾਰਟੀਆਂ ਦੇ ਤੁਸੀਂ ਪੱਲੂ ਪਵਾਏ ਨੇ, ਠੀਕ ਹੈ, ਗੁੰਮਰਾਹ ਕਰਕੇ ਤੁਹਾਡੇ ਤੇ ਪ੍ਰੈਸ਼ਰਾਈਜ਼ ਕਰਕੇ ਤੁਸੀਂ ਪਾਰਟੀ ਜੁਆਇਨ ਕਰ ਲਈ, ਕਿਰਪਾ ਕਰਕੇ ਪਾਰਟੀਆਂ ਛੱਡ ਕੇ ਪੰਜਾਬ ਨਾਲ ਖੜੋ। ਦੂਜੀ ਗੱਲ ਇਹ ਹੈ, ਜੇ ਸਾਡੇ ਅੱਜ ਸੰਵਿਧਾਨ ਦੀ ਧੱਜੀਆਂ ਇਹ ਕੇਂਦਰ ਉਡਾ ਰਿਹਾ ਹੈ, ਸਾਡੀ ਪੰਜਾਬ ਸਰਕਾਰ ਵੀ ਇਹਦੇ ਵਿੱਚ ਇਨਵੋਲਵ ਹੈ। ਰੀਸੈਂਟਲੀ ਸਾਡੇ ਧਨੌਲੇ ਦੇ ਵਿੱਚ ਇੱਕ ਐਨਕਾਊਂਟਰ ਹੋਇਆ, ਉਹ ਸੰਵਿਧਾਨ ਦੀਆਂ ਧੱਜੀਆਂ ਉਡਾ ਕੇ ਹੋਇਆ। ਸੋ ਅੱਜ ਸੰਵਿਧਾਨ ਦੀ ਰਾਖੀ ਲਈ ਆਉਣ ਵਾਲੇ ਸਮੇਂ 'ਚ ਅਸੀਂ ਆਪਦੇ ਬੱਚਿਆਂ ਨੂੰ, ਆਪਦੀ ਪੀੜ੍ਹੀ ਨੂੰ ਅਸੀਂ ਜਾਗਦਾ ਰੱਖਣਾ ਹੈ। ਉਹਨਾਂ ਦੇ ਸੰਵਿਧਾਨ ਨੂੰ ਅਸੀਂ ਜੇ ਉਹਨਾਂ ਦੀ ਰਾਖੀ ਰੱਖਣੀ ਹੈ ਤੇ ਸਾਨੂੰ ਕੈੜਾ ਹੋਣਾ ਪੈਣਾ। ਅੱਜ ਅਸੀਂ ਸਮੁੱਚੇ ਕਿੱਥੇ BJP ਪਾਰਟੀ ਦਾ ਮੁਰਦਾਬਾਦ ਦਾ ਨਾਅਰਾ ਬੁਲੰਦ ਕੀਤਾ ਤੇ ਪਾਰਟੀ ਦਾ ਜਿਹੜਾ ਹੈੱਡਕੁਆਟਰ ਇੱਥੇ ਆ ਕੇ ਕਿਹਾ, ਜੇ ਤੁਸੀਂ ਸਾਨੂੰ ਦਿੱਲੀ 'ਚ ਨਹੀਂ ਵੜਨ ਦਿੱਤਾ ਤੇ ਅਸੀਂ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਜਿਹੜੀ ਵੋਟ ਦੀ ਚੋਟ ਹੈ ਉਹਦੇ ਤਹਿਤ ਅਸੀਂ ਇਹਨਾਂ ਦਾ ਜਿਹੜਾ ਹਿੱਲਿਆ ਹੋਇਆ ਦਿਮਾਗ ਹੈ ਉਹ ਅਸੀਂ ਸੈੱਟ ਕਰਨਾ। ਅੱਜ ਅਸੀਂ ਲਾਮਬੰਦੀ ਕਰਕੇ ਸਮੁੱਚੇ ਸੰਗਰੂਰ ਦੇ ਸਾਰੇ ਵਰਗਾਂ ਨੂੰ ਅਪੀਲ ਕਰਦੇ ਹਾਂ, ਆਓ ਪੰਜਾਬ ਦੇ ਨਾਲ ਖੜੀਏ, ਇਹਨਾਂ ਤੋਂ ਦੂਰੀ ਵੱਟੀਏ ਤੇ ਇਹਨਾਂ ਨੂੰ ਦੱਸੀਏ ਜੇ ਸਾਡੇ ਤੁਸੀਂ ਨੌਜਵਾਨ ਮਾਰ ਸਕਦੇ ਹੋ ਤੇ ਅਸੀਂ ਤੁਹਾਨੂੰ ਧੂਲ ਚਟਾ ਸਕਦੇ ਹਾਂ।
ਆਉਣ ਵਾਲੇ ਸਮੇਂ 'ਚ ਫਿਰ ਜਿਹੜਾ ਤੁਹਾਡੀ ਕੀ ਰਣਨੀਤੀ ਹੈ?
ਰਣਨੀਤੀ ਸਾਡੀ ਕਿਸਾਨ ਯੂਨੀਅਨ ਦੇ ਨਾਲ ਹੈ, ਜਿਸ ਤਰ੍ਹਾਂ ਐਸ ਐਸ ਕੇ ਐਮ ਹੈ ਜਾਂ ਉਹ ਪੰਜਾਬ ਦਾ ਹੈ ਜਾਂ ਆਲ ਇੰਡੀਆ ਦਾ ਬਣਿਆ ਹੋਇਆ ਹੈ, ਜਿਵੇਂ ਉਹ ਕਾਲ ਦੇਣਗੇ ਅਸੀਂ ਉਹ ਕਾਲ ਤੇ ਖਰੇ ਉਤਰਾਂਗੇ, ਪਰ ਆਪਦੇ ਤੌਰ ਤੇ ਕਾਲ ਤੇ ਵੀ ਖਰੇ ਉਤਰਾਂਗੇ, ਪਰ ਆਪਦੇ ਤੌਰ ਤੇ ਇਹ ਸਿਆਸੀ ਆਗੂਆਂ ਦਾ, ਖਾਸ ਕਰਕੇ BJP ਦਾ, ਇੱਥੇ ਵੀ ਨਾਮਵਰ ਆਗੂ ਹੈਗੇ, ਅਸੀਂ ਉਹਨਾਂ ਦਾ ਵੀ ਘਿਰਾਓ ਕਰਾਂਗੇ, ਪਿੰਡਾਂ 'ਚ ਉਹਨਾਂ ਨੂੰ ਪਹੁੰਚਣ ਨਹੀਂ ਦੇਣਾ ਜੇ ਉਹ ਅੱਜ ਹਾਂ ਦਾ ਨਾਅਰਾ ਨਹੀਂ ਬੁਲੰਦ ਕਰਦੇ, ਪਾਰਟੀਆਂ ਛੱਡ ਕੇ ਆ ਕੇ ਕਿਸਾਨਾਂ ਦੇ ਨਾਲ ਨਹੀਂ ਖੜਦੇ।